ਜਿਲੰਦਰ ਦੇ ਵਿੱਚ ਘਟਨਾ ਹੋਈ ਕਿੰਦੀ ਅਨਮਨੁੱਖੀ ਅੱਜ ਦੇ ਜ਼ਮਾਨੇ ਚ ਇਹ ਜਿਹੇ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਹਵਾਨੀਅਤ ਜਿਹੜੀ ਹੈ ਦਿਮਾਗਾ ਚ ਭਰੀ ਜਾਂਦੀ ਔਰ ਇਹੋ ਜਿਹੀਆਂ ਮੈਂ ਕਿਉਂਕਿ ਅੱਗੇ ਤੱਕ ਕੋਰਟਾਂ ਨੇ ਕਰਨਾ ਕੰਮ ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ ਚ ਘਟਨਾ ਹੈਗੀ ਨਾ ਉਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋ ਜਾਣੀ ਚਾਹੀਦੀ ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ ਸੋ ਕਿਉ ਮੰਦਾ ਆਖੀ ਜਿਤ ਜੰਮੇ ਰਾਜਾਨ ਸਾਡੀ ਬਾਣੀ ਚ ਲਿਖਿਆ ਪਿਆ ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹਵਾਨੀਆਂ ਤੇ ਦੀਆਂ ਖਬਰਾਂ ਆਉਂਦੀਆਂ ਜਲੰਧਰ ਦੇ ਵਿੱਚ ਘਟਨਾ ਹੋਈ ਕਿੰਦੀ ਅਨਮਨੁੱਖੀ ਅੱਜ ਦੇ ਜ਼ਮਾਨੇ 'ਚ ਇਹੋ ਜਿਹੀਆਂ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦੇ ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਇਹ ਦਿਮਾਗਾਂ 'ਚ ਭਰੀ ਜਾਂਦੀ ਹੈ ਔਰ ਇਹੋ ਜਿਹੀਆਂ ਮੈਂ ਕਿਉਂਕਿ ਅੱਗੇ ਤੱਕ ਕੋਰਟਾਂ ਨੇ ਕਰਨਾ ਕੰਮ ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ ਉਹ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ ਉਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋ ਜਾਣੀ ਚਾਹੀਦੀ ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ ਸੋ ਕਿਉ ਮੰਦਾ ਆਖੀ ਜਿਤ ਜੰਮੇ ਰਾਜਾਨ ਸਾਡੀ ਬਾਣੀ ਚ ਲਿਖਿਆ ਪਿਆ ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹਵਾਨੀਆਂ ਤਦੀਆਂ ਖਬਰਾਂ ਆਉਂਦੀਆਂ ਨੇ ਜਲੰਧਰ ਦੇ ਵਿੱਚ ਘਟਨਾ ਹੋਈ ਕਿੰਨੀ ਅਨਮਨੁੱਖੀ ਅੱਜ ਦੇ ਜ਼ਮਾਨੇ 'ਚ ਇਹ ਜਿਹੇ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦਾ ਕਿਸ ਤਰ੍ਹਾਂ ਹਵਾਨੀਅਤ ਜਿਹੜੀ ਹੈ ਦਿਮਾਗਾਂ 'ਚ ਭਰੀ ਜਾਂਦੀ ਹੈ ਔਰ ਇਹੋ ਜਿਹੀਆਂ ਮੈਂ ਕਿਉਂਕਿ ਅੱਗੇ ਤੱਕ ਕੋਰਟਾਂ ਨੇ ਕਰਨਾ ਕੰਮ ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ ਜੋ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਘਟਣਾ ਹੈਗੀ ਨਾ ਉਹਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋ ਜਾਣੀ ਚਾਹੀਦੀ ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕਿ ਦਰਦ ਨਾ ਆਇਆ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਂ ਸਾਡੀ ਬਾਣੀ 'ਚ ਲਿਖਿਆ ਪਿਆ ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹਵਾਨੀਆਂ ਤੇ ਦੀਆਂ ਖਬਰਾਂ ਹੁੰਦੀਆਂ ਹਨ ਜਲੰਧਰ ਦੇ ਵਿੱਚ ਘਟਨਾ ਹੋਈ ਕਿੰਦੀ ਅਨਮਨੁੱਖੀ ਅੱਜ ਦੇ ਜ਼ਮਾਨੇ 'ਚ ਇਹ ਜਿਹੇ ਘਟਨਾਵਾਂ ਬਾਰੇ ਸੋਚ ਹੀ ਨਹੀਂ ਸਕਦਾ ਕਿਸ ਤਰ੍ਹਾਂ ਹੈਵਾਨੀਅਤ ਜਿਹੜੀ ਇਹ ਦਿਮਾਗਾਂ 'ਚ ਭਰੀ ਜਾਂਦੀ ਹੈ ਔਰ ਇਹੋ ਜਿਹੀਵੇਂ ਕਿਉਂਕਿ ਅੱਗੇ ਤੱਕ ਕੋਰਟਾਂ ਨੇ ਕਰਨਾ ਕੰਮ ਪਰ ਇਨੀਸ਼ੀਅਲ ਜਿਹੜੀਆਂ ਰਿਪੋਰਟਾਂ ਜਿਹੜੀਆਂ ਪੁਲਿਸ ਬਣਾਉਂਦੀ ਹੈ ਉਹ ਸਖਤ ਆਰਡਰ ਦਿੱਤੇ ਨੇ ਕਿ ਇਸ ਤਰ੍ਹਾਂ ਦੀ ਐਫ ਆਈ ਆਰ ਔਰ ਇਸ ਤਰ੍ਹਾਂ ਦਾ ਫਾਸਟ ਟਰੈਕ ਤੇ ਕੇਸ ਚਲਾਉਣਾ ਹੈ ਕਿ ਜਿੰਨਾ ਚਿਰ ਲੋਕਾਂ ਦੇ ਮੈਮਰੀ 'ਚ ਇਹ ਘਟਨਾ ਹੈਗੀ ਨਾ ਉਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਹੋ ਜਾਣੀ ਚਾਹੀਦੀ ਤਾਂ ਕਿ ਕੋਈ ਹੋਰ ਹਿੰਮਤ ਨਾ ਕਰ ਸਕੇ ਅੱਜ ਜਦੋਂ ਏਤੀ ਮਾਰ ਪਈ ਕੁਰਲਾਵੇ ਤੈ ਕੀ ਦਰਦ ਨਾ ਆਇਆ ਸੋ ਕਿਉ ਮੰਦਾ ਆਖੀ ਜਿਤ ਜੰਮੇ ਰਾਜਾਨ ਸਾਡੀ ਬਾਣੀ ਚ ਲਿਖਿਆ ਪਿਆ ਅਸੀਂ ਉਹਨਾਂ ਗੁਰੂਆਂ ਦੇ ਸ਼ਤਾਬਦੀ ਸਮਰੋਹ ਮਨਾ ਰਹੇ ਹਾਂ ਤੇ ਉਦੋਂ ਇਹ ਹਵਾਨੀਆਂ ਤੇ ਦੀਆਂ ਖਬਰਾਂ ਆਉਂਦੀਆਂ